ਜਿੱਥੇ ਅਧਿਆਪਕ ਦਿਵਸ ਦੀਆਂ ਪੂਰੇ ਵਿਸ਼ਵ ਭਰ ਨੂੰ ਆਪਾਂ ਵਧਾਈਆਂ ਦਿੱਤੀਆਂ ਨੇ, ਉੱਥੇ ਹੀ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਸਿੱਧੂ ਸਾਹਿਬ, ਤਾਂ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਨੂੰ ਆਪਾਂ ਅੱਖੋਂ ਓਹਲਾ ਨਹੀਂ ਕਰ ਸਕਦੇ ਕਿ ਪੰਜਾਬ ਦੇ ਵਿੱਚ ਅਧਿਆਪਕਾਂ ਦੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ। ਤਾਂ ਬਹੁਤ ਸਾਰੇ ਅਧਿਆਪਕ ਐਸੇ ਨੇ ਜਿਨ੍ਹਾਂ ਨੇ ਟੈਟ ਵਰਗੀਆਂ ਜਿਹੜੇ ਟੈਸਟ ਨੇ ਉਹ ਕਲੀਅਰ ਕਰ ਲਏ ਨੇ, ਪੰਜ ਪੰਜ ਸਾਲ ਤੋਂ ਧਰਨਿਆਂ ਤੇ ਬੈਠੇ ਹੋਏ ਨੇ, ਕਦੇ ਕਿਤੇ ਰੈਲੀ ਕੱਢੀ ਜਾਂਦੇ, ਕਦੇ ਕਿਤੇ, ਤੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਬਹੁਤ ਸਾਰੇ ਐਸੇ ਨੇ ਜਿਨ੍ਹਾਂ ਦਾ ਸ਼ੋਸ਼ਣ ਹੋ ਰਿਹਾ, ਸਕੂਲਾਂ ਵਾਲੇ ਪੱਚੀ ਸੌ, ਤਿੰਨ ਹਜ਼ਾਰ ਐਮਏ, ਬੀਐਡ, ਪੀਐਚਡੀ ਕੀਤੀ ਵਾਲਿਆਂ ਨੂੰ ਸਿਰਫ ਇੰਨੀਆਂ ਕੁ ਤਨਖਾਹਾਂ ਦੇ ਰਹੇ ਨੇ। ਤਾਂ ਅੱਜ ਦੇ ਅਧਿਆਪਕ ਦੀ ਸਥਿਤੀ ਬੇਹੱਦ ਨਾਜ਼ੁਕ ਬਣੀ ਹੋਈ ਹੈ। ਜੇ ਸਰਕਾਰੀ ਅਧਿਆਪਕਾਂ ਦੀ ਵੀ ਗੱਲ ਕੀਤੀ ਜਾਵੇ ਤਾਂ ਸਰਕਾਰੀ ਅਧਿਆਪਕ ਓਨਾ ਸਮਾਂ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਨਹੀਂ ਦੇ ਪਾਉਂਦੇ ਜਿੰਨਾ ਸਮਾਂ ਸਰਕਾਰ ਉਹਨਾਂ ਨੂੰ ਹੋਰ ਕੰਮ ਦੇ ਦਿੰਦੀ ਹੈ, ਭਾਵੇਂ ਵੋਟਾਂ ਬਣਾਉਣ ਦਾ, ਭਾਵੇਂ ਸ਼ਨਾਖਤ ਕਰਨ ਦਾ, ਭਾਵੇਂ ਹੋਰ ਬਹੁਤ ਸਾਰੇ ਕੰਮ ਨੇ ਜਿਨ੍ਹਾਂ ਤੇ ਉਹਨਾਂ ਨੂੰ ਲਾਇਆ ਜਾਂਦਾ ਕਿ ਉਹ ਟੀਚਰ ਆਪਣਾ ਪ੍ਰੋਪਰ ਜਿਹੜਾ ਟਾਈਮ ਹੈ ਉਹ ਆਪਣੇ ਬੱਚਿਆਂ ਨੂੰ ਦੇ ਹੀ ਨਹੀਂ ਸਕੇ। ਤਾਂ ਸਿੱਖਿਆ ਦਾ ਹਾਲ ਬੇਹੱਦ ਮੰਦਭਾਗਾ ਪੰਜਾਬ ਦੇ ਵਿੱਚ ਹੋ ਰਿਹਾ ਹੈ। ਕੀ ਕਹਿਣਾ ਚਾਹੋਗੇ?
ਨਵਦੀਪ, ਅਹਿਮ ਸਵਾਲ ਅੱਜ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਸਿੱਖਿਆ ਦਾ ਹਾਲ ਤਾਂ ਬੁਰਾ ਜਿਨ੍ਹਾਂ ਮਾਮਲਿਆਂ ਨੂੰ ਲੈ ਕੇ ਹਾਈ ਹੈ, ਬਹੁਤ ਸਾਰੇ ਉਹਦੇ ਨਾਲ ਇਸ਼ੂ ਜੁੜੇ ਹੋਏ ਹੈ। ਸਕੂਲਾਂ ਦੇ ਕੋਲ ਪ੍ਰੋਪਰ ਇਮਾਰਤਾਂ ਨਹੀਂ ਹੈਗੀਆਂ, ਉਹਨਾਂ ਕੋਲ ਬੁਨਿਆਦੀ ਸਹੂਲਤਾਂ ਨਹੀਂ, ਪੀਣ ਵਾਲਾ ਪਾਣੀ ਨਹੀਂ, ਬੈਠਣ ਦੀਆਂ ਸਹੂਲਤਾਂ ਨਹੀਂ, ਅਧਿਆਪਕਾਂ ਦੀ ਬਹੁਤ ਵੱਡੀ ਪੱਧਰ ਤੇ ਘਾਟ ਹੈ। ਪਿਛਲੇ ਦਿਨਾਂ 'ਚ ਆਪਾਂ ਇਸ ਮੁੱਦੇ ਤੇ ਚਰਚਾ ਵੀ ਕੀਤੀ ਸੀ ਆਪਣੇ ਜਿਹੜੇ ਸੰਬੰਧਿਤ ਜਿਹੜੇ ਇਸ਼ੂ ਉਹਨਾਂ ਨੂੰ ਲੈ ਕੇ ਕਿ ਕਿਸ ਤਰ੍ਹਾਂ ਜਿਹੜੇ ਬਾਰਡਰ ਵਾਲੇ ਡਿਸਟ੍ਰਿਕਟ ਹੈਗੇ ਆ, ਜੇ ਉੱਥੇ ਪੰਜ ਸੌ ਬੱਚਾ ਤਾਂ ਪੰਜ ਅਧਿਆਪਕ ਵੀ ਨਹੀਂ ਹੈਗੇ, ਤਾਂ ਕਿੱਦਾਂ ਅਧਿਆਪਕ ਜਿਹੜੇ ਹੈਗੇ ਆ ਉਹ ਪੰਜ ਅਧਿਆਪਕ ਜਿਹੜੇ ਪੰਜ ਸੌ ਬੱਚਿਆਂ ਨੂੰ ਪੜ੍ਹਾਉਂਦੇ ਹੋਣਗੇ?
ਹੂੰ
ਵੱਖ-ਵੱਖ ਸਕੂਲਾਂ ਦੀ ਕਿਹੋ ਜਿਹੀ ਹਾਲਤ ਹੈ, ਪੀਣ ਵਾਲੇ ਪਾਣੀ ਦੀਆਂ ਸਹੂਲਤਾਂ ਨਹੀਂ। ਜਾਣੀ ਜੇ ਆਪਾਂ ਅਧਿਆਪਕਾਂ ਦੀ ਗੱਲ ਕਰਦੇ ਹਾਂ, ਅਧਿਆਪਕਾਂ ਦਾ ਜਿਹੜਾ ਵਾਤਾਵਰਨ ਹੈ, ਐਨਵਾਇਰਮੈਂਟ ਹੈ, ਉਹ ਵੀ ਸਹੀ ਢੰਗ ਦਾ ਹੋਣਾ ਚਾਹੀਦਾ। ਇਹਦੇ ਲਈ ਸਮੇਂ ਦੀਆਂ ਸਰਕਾਰਾਂ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।
ਹੂੰ
ਦੇਖੋ, ਜਦੋਂ ਬੇਕਦਰੀ ਹੁੰਦੀ ਹੈ, ਸਾਡਾ ਸਿਸਟਮ ਜਿਹੜਾ ਹੈਗਾ ਨਿਘਾਰ ਵੱਲ ਜਾਂਦਾ ਹੈ, ਤਾਂ ਉਹ ਅਧਿਆਪਕ ਵੀ ਪਿਸਦੇ ਆ, ਦੂਜੇ ਵਰਗ ਵੀ ਪਿਸਦੇ ਆ।
ਜੀ।
ਹੁਣ ਚਾਹੇ ਕਿਸਾਨਾਂ ਦੀ ਗੱਲ ਕਰ ਲਈਏ, ਚਾਹੇ ਕਾਰੋਬਾਰੀਆਂ ਦੀ ਗੱਲ ਕਰ ਲਈਏ, ਚਾਹੇ ਮਜ਼ਦੂਰਾਂ ਦੀ ਗੱਲ ਕਰ ਲਈਏ, ਸਾਡੇ ਭਵਿੱਖ ਦੇ ਨੌਜਵਾਨਾਂ ਦੀ ਗੱਲ ਕਰ ਲਈਏ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਕਿਉਂ ਸਾਡੇ ਨੌਜਵਾਨ ਬਾਹਰ ਜਾਂਦੇ ਆ?
ਹੂੰ
ਜਿੱਦਾਂ ਆਪਾਂ ਅਧਿਆਪਕ ਕਹਿੰਦੇ ਕਿ ਇੰਨੀ ਚੰਗੀ ਤਰ੍ਹਾਂ ਪੜ੍ਹਾਉਂਦੇ ਆ, ਭਵਿੱਖ ਬਣਾਉਂਦੇ ਆ, ਇਹਦੇ ਬਾਵਜੂਦ ਵੀ, ਇੰਨੀ ਸਿੱਖਿਆ ਲੈਣ ਦੇ ਬਾਵਜੂਦ ਜਿਹੜੀ ਸਾਡੀ ਸਿੱਖਿਆ ਨੀਤੀ ਹੈ ਕਿਧਰੇ ਇਹ ਸਿੱਖਿਆ ਨਹੀਂ ਦਿੰਦੀ ਕਿ ਨਫ਼ਰਤ ਕਿਸ ਤਰ੍ਹਾਂ ਨਹੀਂ ਹੋਣੀ ਚਾਹੀਦੀ, ਭਾਈਚਾਰਕ ਸਾਂਝ ਕਿਵੇਂ ਵਧਣੀ ਚਾਹੀਦੀ ਹੈ।
ਹੂੰ
ਜਾਣੀ ਸਿੱਖਿਆ ਦੇ ਵਿੱਚ ਵੀ ਕਾਰੋਬਾਰ ਕਰੀਏ, ਵਪਾਰੀਕਰਨ ਇਸ ਕਦਰ ਜੁੜ ਗਿਆ। ਇਸੇ ਕਰਕੇ ਪਿਛਲੇ ਸਮੇਂ 'ਚ ਸਰਕਾਰੀ ਸਕੂਲਾਂ 'ਚੋਂ ਜਿਹੜੇ ਬੱਚੇ ਆ, ਜਿਹੜੇ ਕੋਈ ਅਫੋਰਡ ਕਰ ਸਕਦੇ, ਜਿਨ੍ਹਾਂ ਦੇ ਪੇਰੈਂਟਸ ਆ, ਉਹਨਾਂ ਨੇ ਜਾ ਕੇ ਪ੍ਰਾਈਵੇਟ ਸਕੂਲਾਂ 'ਚ, ਪ੍ਰਾਈਵੇਟ ਸੰਸਥਾਵਾਂ 'ਚ ਦਾਖਲੇ ਲਏ।
ਹੂੰ
ਬਹੁਤ ਸਾਰੀਆਂ ਸੰਸਥਾਵਾਂ ਇਹੋ ਜਿਹੀਆਂ ਜਿਹੜੀਆਂ ਸਕੂਲਾਂ ਦੇ ਨਾਂ ਤੇ, ਸਿੱਖਿਆ ਦੇ ਨਾਂ ਤੇ ਮੈਂ ਕਹਾਂਗਾ ਕਿ ਦੁਕਾਨਾਂ ਦੁਕਾਨਦਾਰੀ ਕਰਦੇ ਆ।
ਜੀ।
ਸੋ ਸਿਸਟਮ ਦੇ ਤਬਦੀਲੀ ਦੀ ਲੋੜ, ਕੇਵਲ ਸਿੱਖਿਆ 'ਚ ਤਬਦੀਲੀ ਦੀ ਲੋੜ ਨਹੀਂ, ਸਮੁੱਚੇ ਸਿਸਟਮ 'ਚ ਹੀ ਤਬਦੀਲੀ ਦੀ ਲੋੜ ਹੈ।
ਜੀ।
ਇਹ ਚੰਗੀਆਂ ਸਰਕਾਰਾਂ ਜਿਹੜੀਆਂ ਆਪਣੇ ਵੱਖ-ਵੱਖ ਵਰਗਾਂ ਦੀਆਂ, ਆਪਣੇ ਸਮਾਜ ਦੇ ਜਿਹਨਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਚੁਣ ਕੇ ਭੇਜਿਆ, ਜੇ ਉਹਨਾਂ ਦੀ ਦੇਖਭਾਲ ਕਰਨੀ ਆ, ਉਹਨਾਂ ਦੇ ਹਿੱਤਾਂ ਦੀ ਦੇਖਭਾਲ ਕਰਨੀ ਆ, ਤਾਂ ਚੰਗਾ ਸਮਾਜ ਸਿਰਜਿਆ ਜਾ ਸਕਦਾ।
ਹੂੰ ਹੂੰ
ਚੰਗਾ ਸਮਾਜ ਸਿਰਜਣ ਦੇ ਵਿੱਚ ਅਧਿਆਪਕ ਦੀ ਇੱਕ ਭੂਮਿਕਾ ਜ਼ਰੂਰ ਹੈ, ਉਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਚੰਗੇ ਸਮਾਜ ਨੂੰ ਸਿਰਜਣ ਦੇ ਲਈ ਹੋਰ ਬਹੁਤ ਸਾਰੀਆਂ ਲੋੜਾਂ ਹੈ।
ਹੂੰ ਜੀ।
ਖਾਸ ਤੌਰ ਤੇ ਆਪਾਂ ਜਦੋਂ ਸਮਾਜ ਦੀ ਗੱਲ ਕਰਦੇ ਹਾਂ ਤਾਂ ਉਹਦੇ ਨਾਲ ਸਰਕਾਰ ਇੱਕ ਵੱਡਾ ਜਿਹੜਾ ਹੈਗਾ ਥੰਮ ਹੈ। ਜੇ ਸਰਕਾਰ ਸਿੱਖਿਆ ਨੀਤੀ ਨੂੰ ਸੁਧਾਰਨਾ ਚਾਹੇਗੀ, ਜਿੱਦਾਂ ਤੁਸੀਂ ਕਿਹਾ, ਅਧਿਆਪਕਾਂ ਦੀਆਂ ਤਨਖਾਹਾਂ ਸਹੀ ਹੋਣਗੀਆਂ, ਬੱਚਿਆਂ ਨੂੰ ਸਹੂਲਤਾਂ ਸਹੀ ਮਿਲਣਗੀਆਂ, ਖੇਡ ਮੈਦਾਨ ਸਹੀ ਹੋਣਗੇ, ਉਹਨਾਂ ਦੀ ਸੁਰੱਖਿਆ ਹੋਏਗੀ, ਤਾਂ ਹੀ ਸਾਰਾ ਕੁਝ ਆਲਾ ਦੁਆਲਾ ਸਾਡਾ ਸੁਧਰ ਸਕਦਾ। ਸਾਡਾ ਸਮਾਜ ਹੀ ਪਛੜਿਆ ਹੋਇਆ, ਜਿਹਦੀ ਵਜ੍ਹਾ ਜਿਹੜੀ ਹੈਗੀ ਅਧਿਆਪਕ ਵੀ ਉਹਦਾ ਜਿਹੜਾ ਕਾਰਨ ਬਣਦੇ ਆ, ਅਧਿਆਪਕ ਵੀ ਉਸ ਦੇ ਭੁਗਤ ਭੋਗੀ ਬਣਦੇ ਆ।
ਜੀ।
ਸਿਸਟਮ ਨੂੰ ਸੁਧਾਰੇ ਬਗੈਰ ਇੱਕ ਵਰਗ ਆਪਣੇ ਆਪ 'ਚ ਨਵਦੀਪ ਇਕੱਲਾ ਨਹੀਂ ਉੱਠ ਸਕਦਾ।
ਹੂੰ
ਜੇ ਬੇਰੁਜ਼ਗਾਰੀ ਹੈ ਤਾਂ ਹੋ ਸਕਦਾ ਸਾਡੇ ਨੌਜਵਾਨਾਂ ਨੇ, ਪਤਾ ਨਹੀਂ ਅਧਿਆਪਕ ਤਾਂ ਸਾਰੇ ਬਣਨੇ ਨਹੀਂ ਨਾ, ਵੱਖ-ਵੱਖ ਖੇਤਰਾਂ ਜਾਣਾ, ਕਿੰਨੀ ਵੱਡੀ ਪੱਧਰ ਤੇ ਬੇਰੁਜ਼ਗਾਰੀ ਹੈ।
ਹੂੰ
ਆਪਾਂ ਹਰ ਰੋਜ਼ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਖਬਰਾਂ ਆਉਂਦੀਆਂ ਕਿ ਵਿਦੇਸ਼ਾਂ ਜਿਹੜੇ ਨੌਜਵਾਨ ਹੈ ਕਿਸ ਤਰੀਕੇ ਨਾਲ ਵੱਖ-ਵੱਖ ਢੰਗਾਂ ਨਾਲ ਜਾਂਦੇ ਆ, ਕੋਈ ਸਮੁੰਦਰੀ ਰਸਤੇ ਰਾਹੀਂ, ਗੈਰ ਕਾਨੂੰਨੀ ਢੰਗਾਂ ਰਾਹੀਂ, ਕੋਈ ਅੱਗੇ ਪਹੁੰਚਦੇ ਆ, ਕੋਈ ਰਸਤੇ 'ਚ ਹੀ ਦਮ ਤੋੜ ਜਾਂਦੇ ਆ।
ਹੂੰ।
ਇਹ ਸਾਰਾ ਕੁਝ ਸਾਡੇ ਸਿਸਟਮ ਦੀ ਦੇਣ ਹੈ। ਸਿਸਟਮ ਸੁਧਰੇਗਾ ਤਾਂ ਅਧਿਆਪਕਾਂ ਦੀ ਭੂਮਿਕਾ ਜਿਹੜੀ ਉਹ ਵੀ ਇੱਕ ਚਾਨਣ ਮਨਾਰੇ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਏਗੀ। ਅਧਿਆਪਕਾਂ ਦੀਆਂ ਤਕਲੀਫਾਂ, ਅਧਿਆਪਕਾਂ ਦੀਆਂ ਤਨਖਾਹਾਂ, ਉਹਨਾਂ ਦੀਆਂ ਔਕੜਾਂ, ਮੁਸੀਬਤਾਂ ਤਾਂ ਹੀ ਦੂਰ ਹੋ ਸਕਦੀਆਂ ਜੇਕਰ ਸਾਡਾ ਚੌਗਿਰਦਾ, ਸਾਡੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਭਾਵਨਾਵਾਂ ਤੇ ਖਰੀਆਂ ਉਤਰਦੀਆਂ ਨਜ਼ਰ ਆਉਣਗੀਆਂ।